ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਦੇਖ ਰਹੇ ਹੋ Sonu dairy farm agency channel। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਵੀ ਬਲਦਾਂ ਦੇ ਤੇ ਮੱਝਾਂ ਦੇ ਬਹੁਤ ਸ਼ੌਕੀਨ ਨੇ ਜੀ। ਸੋ ਆਪਾਂ ਨੂੰ ਬਹੁਤ ਪਿਆਰ ਹੈ ਇਹਨਾਂ ਜਾਨਵਰਾਂ ਦੇ ਨਾਲ। ਸੋ ਆਪਾਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓਆਂ ਇਸ ਚੈਨਲ ਦੇ ਰਾਹੀਂ ਦਿਖਾ ਚੁੱਕੇ ਹਾਂ। ਸੋ ਅੱਜ ਇਹ ਆਪਾਂ ਤੁਹਾਨੂੰ ਜਿਹੜੀ ਵੀਡੀਓ ਦਿਖਾ ਰਹੇ ਹਾਂ ਜੀ ਇਕੱਠੇ ਬਲਦਾਂ ਦੀਆਂ। ਸੋ ਇਹ ਬਲਦ ਨੇ ਕੁਰਾਲੀ ਸ਼ਹਿਰ ਦੇ ਨੇੜੇ ਪਿੰਡ ਕਾਲੇਵਾਲ, ਜਿੱਥੇ ਆਪਣੇ ਗੱਡੀਆਂ ਵਾਲੇ ਭਰਾ ਬੈਠੇ ਨੇ, ਉਹਨਾਂ ਕੋਲ ਇਹ ਬਲਦ ਨੇ, ਬੱਛੇ ਨੇ, ਜੋ ਕਿ ਰੇੜੇ ਦੇ ਪੂਰੇ ਹਾਲੀ ਨੇ। ਇਹ ਤੁਹਾਨੂੰ ਦੋ ਸ਼ੌਕੀਨ ਬੱਛੇ ਦਿਖਾ ਰਹੇ ਨੇ, ਜੋ ਇਹ ਚੋਗੇ ਨੇ ਮੂੰਹ ਤੇ, ਅਜੇ ਦੋਹੇ ਬੱਛੇ ਚੋਗੇ ਨੇ ਜੀ। ਸੋ ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਤੇ ਆਪਾਂ ਨੇ ਇੱਕ ਹੋਰ ਵੀ ਚੈਨਲ ਬਣਾਇਆ ਹੈ ਜੀ, ਇੱਕ ਪੇਜ ਬਣਾਇਆ ਹੈ ਜੋ ਕਿ ਸੋਨੂ ਫਾਰਮ ਕੁਰਾਲੀ ਦੇ ਨਾਂ ਤੇ ਹੈ। ਉਹਨੂੰ ਵੀ ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਫੋਲੋ ਕਰਿਓ ਜੀ, ਤਾਂ ਜੋ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ ਇੱਦਾਂ ਦੀਆਂ ਆਪਾਂ ਹਰ ਟੂਰਨਾਮੈਂਟ ਦੀ ਤੇ ਹਰ ਕਿਤੇ ਜਿੱਥੇ ਵੀ ਕਿਸੇ ਕਿਸਾਨ ਵੀਰ ਕੋਲ ਚੰਗੇ ਨਸਲ ਦੇ ਬਲਦ ਨੇ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਬੇਨਤੀ ਹੈ, ਆਪਾਂ ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਸਾਰਾ ਆਪਾਂ ਇਹ ਸੇਵਾ ਕਰਦੇ ਨੇ। ਇੱਕ ਮਹਾਰਾਜ ਦੀ ਕਿਰਪਾ ਤੇ ਆਪਾਂ ਨੂੰ ਸ਼ੌਂਕ ਹੈ ਜੀ। ਜਿਸ ਨੂੰ ਵੀ ਜ਼ਰੂਰਤ ਹੈ ਤਾਂ ਫੋਨ ਜ਼ਰੂਰ ਕਰਿਓ ਜੀ। ਤੇ ਵੱਧ ਤੋਂ ਵੱਧ ਜੋ ਆਪਾਂ ਨਵਾਂ ਪੇਜ ਸ਼ੁਰੂ ਕੀਤਾ ਹੈ ਸੋਨੂ ਫਾਰਮ ਦੇ ਕੁਰਾਲੀ ਦੇ ਨਾਂ ਤੇ, ਉਸ ਨੂੰ ਵੀ ਜ਼ਰੂਰ ਫੋਲੋ ਕਰਿਓ ਜੀ।